ਦੋਸਤੋ, ਕੀ ਕਦੇ ਤੁਹਾਨੂੰ ਆਪਣੇ ਆਪ ਨਾਲ ਗੱਲਾਂ ਕਰਦਿਆਂ ਇਹ ਸੋਚ ਆਈ ਹੈ ਕਿ ਤੁਸੀਂ ਖੁਦ ਨੂੰ ਹੀ ਹੇਠਾਂ ਦਿਖਾ ਰਹੇ ਹੋ ਜਾਂ ਇਹ ਕਿ ਤੁਸੀਂ ਸੋਚ ਰਹੇ ਹੋ ਕਿ ਇਹ ਕੰਮ ਤਾਂ ਮੇਰੇ ਨਾਲ ਨਹੀਂ ਹੋ ਸਕਦਾ? ਜੀ ਹਾਂ, ਕਈ ਵਾਰ ਅਸੀਂ ਖੁਦ ਨਾਲ ਅਜਿਹੀਆਂ ਗੱਲਾਂ ਕਰ ਲੈਂਦੇ ਹਾਂ ਜੋ ਸਾਨੂੰ ਅੰਦਰ ਹੀ ਅੰਦਰ ਕਮਜ਼ੋਰ ਕਰ ਦਿੰਦੀਆਂ ਹਨ, ਜਿਵੇਂ ਕਿ ਇਹ ਕੰਮ ਤਾਂ ਮੇਰੇ ਨਾਲ ਨਹੀਂ ਹੋ ਸਕਦਾ ਜਾਂ ਮੈਂ ਹਮੇਸ਼ਾ ਗਲਤੀਆਂ ਹੀ ਕਰਦਾ ਹਾਂ। ਇਹ ਸਾਰੀਆਂ ਗੱਲਾਂ ਖੁਦ ਨਾਲ ਨਕਾਰਾਤਮਕ ਤਰੀਕੇ ਨਾਲ ਗੱਲ ਕਰਨ ਦੀ ਗੱਲ ਹੈ। ਇਹ ਸੁਣਨ ਵਿੱਚ ਭਾਵੇਂ ਛੋਟੀ ਗੱਲ ਲੱਗੇ, ਪਰ ਇਹ ਅੰਦਰ ਹੀ ਅੰਦਰ ਸਾਨੂੰ ਬਹੁਤ ਕਟਕਟ ਕਰਦੀ ਹੈ। ਇਹ ਨਕਾਰਾਤਮਕ ਆਤਮ ਚਿੰਤਨ ਹੈ ਅਤੇ ਇਸ ਦਾ ਸਾਡੇ ਮਨ ਤੇ ਬਹੁਤ ਬੁਰਾ ਅਸਰ ਪੈਂਦਾ ਹੈ। ਦੋਸਤੋ, ਅਸੀਂ ਸਾਰੇ ਹੀ ਇੱਕ ਯਾਤਰਾ ਤੇ ਹਾਂ। ਜਨਮ ਲੈਣ ਤੋਂ ਬਾਅਦ ਹੀ ਸਾਡੀ ਇਹ ਯਾਤਰਾ ਸ਼ੁਰੂ ਹੋ ਜਾਂਦੀ ਹੈ ਅਤੇ ਇਹ ਯਾਤਰਾ ਸਾਡੀ ਮੌਤ ਤੱਕ ਚੱਲਦੀ ਹੈ। ਇਸ ਯਾਤਰਾ ਵਿੱਚ ਅਸੀਂ ਨਾ ਜਾਣੇ ਕਿੰਨੇ ਉਤਾਰ ਚੜ੍ਹਾਵ ਦੇਖਦੇ ਹਾਂ। ਅਸੀਂ ਨਾ ਜਾਣੇ ਕਿੰਨੀ ਵਾਰ ਸੁੱਖ ਅਤੇ ਦੁੱਖ ਭੋਗਦੇ ਹਾਂ। ਇਸ ਯਾਤਰਾ ਵਿੱਚ ਪੜਾਅ ਹੁੰਦੇ ਹਨ, ਪਰ ਅਸੀਂ ਵਿੱਚੋਂ ਬਹੁਤ ਸਾਰੇ ਲੋਕ ਪਹਿਲੇ ਹੀ ਪੜਾਅ ਤੇ ਫਸ ਕੇ ਰਹਿ ਜਾਂਦੇ ਹਨ ਅਤੇ ਪਹਿਲਾ ਪੜਾਅ ਹੈ ਇਕੱਲਾਪਨ। ਅਸੀਂ ਵਿੱਚੋਂ ਬਹੁਤ ਸਾਰੇ ਲੋਕ ਇਕੱਲੇਪਨ ਦੇ ਸ਼ਿਕਾਰ ਹਨ। ਅਸੀਂ ਵਿੱਚੋਂ ਹਰ ਕੋਈ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਹੈ ਅਤੇ ਇਸੀ ਇਕੱਲੇਪਨ ਦੇ ਕਾਰਨ ਅਸੀਂ ਵਿੱਚੋਂ ਬਹੁਤ ਸਾਰੇ ਲੋਕ ਡਿਪਰੈਸ਼ਨ ਵਿੱਚ ਵੀ ਚਲੇ ਜਾਂਦੇ ਹਨ। ਜਦ ਵੀ ਅਸੀਂ ਕਿਸੇ ਮੁਸੀਬਤ ਵਿੱਚ ਫਸ ਜਾਂਦੇ ਹਾਂ, ਉਸ ਵਕਤ ਸਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਸਾਡੇ ਸਿਵਾ ਇੱਥੇ ਸਾਡਾ ਕੋਈ ਹੋਰ ਨਹੀਂ ਹੈ ਅਤੇ ਇਹ ਅਹਿਸਾਸ ਬਹੁਤ ਹੀ ਭਿਆਨਕ ਹੁੰਦਾ ਹੈ, ਕਿਉਂਕਿ ਅਸੀਂ ਹਮੇਸ਼ਾ ਸਿਰਫ ਇੱਕ ਹੀ ਗੱਲ ਸੋਚੀ ਹੈ ਅਤੇ ਉਹ ਇਹ ਹੈ ਕਿ ਅਸੀਂ ਇਕੱਲੇ ਨਹੀਂ ਹਾਂ। ਸਾਡੇ ਨਾਲ ਸਾਡਾ ਪਰਿਵਾਰ ਹੈ, ਸਾਡੇ ਦੋਸਤ ਹਨ, ਸਾਡੇ ਸਗੇ ਸੰਬੰਧੀ ਹਨ, ਜੋ ਹਰ ਹਾਲਤ ਵਿੱਚ ਸਾਡਾ ਸਾਥ ਜ਼ਰੂਰ ਦੇਣਗੇ। ਪਰ ਜਦੋਂ ਕੋਈ ਮੁਸੀਬਤ ਆ ਜਾਂਦੀ ਹੈ, ਅਜਿਹੀ ਕੋਈ ਸਥਿਤੀ ਆ ਜਾਂਦੀ ਹੈ ਅਤੇ ਸਾਨੂੰ ਉਹਨਾਂ ਦਾ ਸਾਥ ਨਜ਼ਰ ਨਹੀਂ ਆਉਂਦਾ, ਤਾਂ ਉਸ ਵਕਤ ਅਸੀਂ ਅੰਦਰ ਹੀ ਅੰਦਰ ਪੂਰੀ ਤਰ੍ਹਾਂ ਟੁੱਟ ਜਾਂਦੇ ਹਾਂ ਅਤੇ ਸਾਨੂੰ ਉਹਨਾਂ ਦੀ ਕਮੀ ਮਹਿਸੂਸ ਹੋਣ ਲੱਗਦੀ ਹੈ। ਨਮਸਕਾਰ ਦੋਸਤੋ, Bodhi Thinks ਪਾਈ YouTube channel ਵਿੱਚ ਤੁਹਾਡਾ ਦਿਲੋਂ ਸਵਾਗਤ ਹੈ। ਇੱਥੇ ਅਸੀਂ ਸਾਂਝੇ ਕਰਾਂਗੇ ਵਿਚਾਰ ਅਤੇ ਗਿਆਨ ਜੋ ਤੁਹਾਨੂੰ ਜੀਵਨ ਵਿੱਚ ਸ਼ਾਂਤੀ ਅਤੇ ਪ੍ਰੇਰਨਾ ਪ੍ਰਦਾਨ ਕਰੇਗਾ। ਸਾਡੀ ਇਹ ਯਾਤਰਾ ਅਸੀਂ ਸਾਰੇ ਨੂੰ ਮਨੋਬਲ ਨਾਲ ਭਰਨ ਲਈ ਹੈ, ਤਾਂ ਜੋ ਅਸੀਂ ਸਾਰੇ ਆਪਣੇ ਸੁਪਨਿਆਂ ਦੀ ਪੂਰੀ ਕਰਨ ਦੀ ਓਰ ਵੱਧ ਸਕੀਏ। ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਤੁਸੀਂ ਸਾਡੇ ਨਾਲ ਜੁੜੇ ਰਹੋ ਅਤੇ ਸਾਡੀਆਂ ਨਵੀਆਂ ਵੀਡੀਓਜ਼ ਦਾ ਆਨੰਦ ਲਵੋ। ਤਾਂ ਚਲੋ ਸ਼ੁਰੂ ਕਰਦੇ ਹਾਂ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਵਿਅਕਤੀ ਰਹਿੰਦਾ ਸੀ ਜੋ ਬਹੁਤ ਹੀ ਧਨਵਾਨ ਵਿਅਕਤੀ ਸੀ। ਉਸ ਦੇ ਕੋਲ ਬਹੁਤ ਸਾਰੀ ਸੰਪਤੀ ਸੀ। ਉਸ ਦੇ ਕੋਲ ਕਿਸੇ ਵੀ ਚੀਜ਼ ਦੀ ਕੋਈ ਘਾਟ ਨਹੀਂ ਸੀ। ਉਸ ਦੇ ਚਾਰੇ ਪਾਸੇ ਉਸ ਦਾ ਪਰਿਵਾਰ, ਦੋਸਤ, ਰਿਸ਼ਤੇਦਾਰ, ਸਗੇ ਸੰਬੰਧੀ ਸਭ ਸਹਿਯੋਗ ਦਿੰਦੇ ਸਨ।
ਅਤੇ ਉਹ ਵੀ ਉਹਨਾਂ ਸਾਰਿਆਂ ਦੀ ਹਮੇਸ਼ਾ ਮਦਦ ਕਰਦਾ ਸੀ ਅਤੇ ਉਹ ਵਿਅਕਤੀ ਹਮੇਸ਼ਾ ਇੱਕ ਹੀ ਗੱਲ ਕਹਿੰਦਾ ਸੀ ਕਿ ਮੈਂ ਭਾਵੇਂ ਕੁਝ ਕਮਾਇਆ ਹੋਵੇ ਜਾਂ ਨਾ ਹੋਵੇ, ਪਰ ਮੈਂ ਤੁਹਾਡਾ ਸਾਥ ਕਮਾਇਆ ਹੈ ਅਤੇ ਅਸਲ ਵਿੱਚ ਇਹੀ ਮੇਰੀ ਪੂੰਜੀ ਹੈ, ਇਹੀ ਮੇਰੀ ਸੰਪਤੀ ਹੈ। ਉਹ ਆਪਣੇ ਦੁਨੀਆ ਵਿੱਚ ਬਹੁਤ ਖੁਸ਼ ਸੀ, ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ ਅਤੇ ਫਿਰ ਦਿਖਦਿਆਂ ਹੀ ਦਿਖਦਿਆਂ ਇੱਕ ਦਿਨ ਵਪਾਰ ਵਿੱਚ ਅਜਿਹਾ ਵੀ ਸਮਾਂ ਆਇਆ ਜਦੋਂ ਉਸਨੂੰ ਇਹ ਫੈਸਲਾ ਲੈਣਾ ਸੀ ਕਿ ਉਹ ਵਪਾਰ ਵਿੱਚ ਅੱਗੇ ਵਧੇ ਜਾਂ ਫਿਰ ਆਪਣੇ ਵਪਾਰ ਨੂੰ ਇੱਥੇ ਹੀ ਸੀਮਤ ਰੱਖਦਾ, ਤਾਂ ਇਸ ਵਿੱਚ ਵੀ ਉਸਨੂੰ ਕੋਈ ਨੁਕਸਾਨ ਨਹੀਂ ਸੀ, ਪਰ ਜੇ ਉਹ ਆਪਣੇ ਵਪਾਰ ਨੂੰ ਅੱਗੇ ਲੈ ਕੇ ਵਧਦਾ ਤਾਂ ਉਸਨੂੰ ਬਹੁਤ ਜ਼ਿਆਦਾ ਮੁਨਾਫਾ ਮਿਲਦਾ। ਉਸਨੇ ਮਨ ਹੀ ਮਨ ਸੋਚਿਆ, ਜੇ ਮੈਨੂੰ ਜ਼ਿਆਦਾ ਮੁਨਾਫਾ ਹੋਵੇ ਤਾਂ ਮੈਂ ਹੋਰ ਵੀ ਲੋਕਾਂ ਦੀ ਮਦਦ ਕਰ ਸਕਾਂਗਾ, ਮੈਂ ਹੋਰ ਲੋਕਾਂ ਦੀ ਸਹਾਇਤਾ ਕਰ ਸਕਾਂਗਾ। ਇਸੀ ਵਿਚਾਰ ਨਾਲ ਉਸਨੇ ਆਪਣੇ ਸਾਰੇ ਸਗੇ ਸੰਬੰਧੀਆਂ ਨਾਲ ਸਲਾਹ ਕੀਤੀ ਅਤੇ ਸਾਰੇ ਨੇ ਉਸਨੂੰ ਸਿਰਫ ਆਪਣੇ ਵਪਾਰ ਨੂੰ ਵਧਾਉਣ ਲਈ ਹੀ ਕਿਹਾ। ਉਹਨਾਂ ਸਾਰਿਆਂ ਦੀਆਂ ਗੱਲਾਂ ਨੂੰ ਮੰਨ ਕੇ ਉਸਨੇ ਇਹ ਫੈਸਲਾ ਕੀਤਾ ਕਿ ਚਲੋ ਆਖਿਰ ਇੰਨੇ ਸਾਰੇ ਲੋਕ ਕਹਿ ਰਹੇ ਹਨ ਤਾਂ ਕਿਉਂ ਨਾ ਮੈਂ ਆਪਣੇ ਵਪਾਰ ਨੂੰ ਹੋਰ ਉਚਾਈਆਂ ਤੱਕ ਲੈ ਜਾਵਾਂ ਅਤੇ ਜੇ ਕੁਝ ਗਲਤ ਹੋ ਵੀ ਗਿਆ ਤਾਂ ਇੰਨੇ ਸਾਰੇ ਲੋਕ ਮੇਰੇ ਨਾਲ ਹਨ। ਇਹ ਸੋਚ ਕੇ ਉਸ ਵਿਅਕਤੀ ਨੇ ਆਪਣੇ ਵਪਾਰ ਨੂੰ ਵਧਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ, ਬਹੁਤ ਮਿਹਨਤ ਕੀਤੀ, ਪਰ ਉਹ ਆਪਣੇ ਵਪਾਰ ਨੂੰ ਵਧਾ ਨਾ ਸਕਿਆ ਅਤੇ ਇਸੇ ਕਾਰਨ ਉਹ ਆਪਣੇ ਪੁਰਾਣੇ ਵਪਾਰ ਤੇ ਵੀ ਧਿਆਨ ਨਾ ਦੇ ਸਕਿਆ, ਜਿਸ ਕਰਕੇ ਉਸ ਨੂੰ ਵਪਾਰ ਵਿੱਚ ਬਹੁਤ ਨੁਕਸਾਨ ਹੋਇਆ। ਉਸਨੇ ਸੋਚਿਆ ਕਿ ਉਸਦੇ ਸਗੇ ਸੰਬੰਧੀ ਉਸਨੂੰ ਇਸ ਕਰਜ਼ੇ ਤੋਂ ਜ਼ਰੂਰ ਬਾਹਰ ਕੱਢ ਲੈਣਗੇ। ਇਹੀ ਸੋਚ ਕੇ ਉਹ ਵਿਅਕਤੀ ਆਪਣੇ ਸਾਰੇ ਸਗੇ ਸੰਬੰਧੀਆਂ ਅਤੇ ਦੋਸਤਾਂ ਕੋਲ ਮਦਦ ਮੰਗਣ ਗਿਆ। ਉਹ ਵਿਅਕਤੀ ਉਹਨਾਂ ਸਾਰਿਆਂ ਕੋਲ ਗਿਆ ਜਿਨ੍ਹਾਂ ਦੀ ਉਸਨੇ ਕਦੇ ਮਦਦ ਕੀਤੀ ਸੀ, ਪਰ ਹਰ ਕਿਸੇ ਨੇ ਉਸ ਦੀ ਮਦਦ ਕਰਨ ਤੋਂ ਇਨਕਾਰ ਕਰ ਦਿੱਤਾ। ਹਰ ਕਿਸੇ ਨੇ ਕੁਝ ਨਾ ਕੁਝ ਬਹਾਨਾ ਬਣਾ ਕੇ ਉਸ ਨੂੰ ਮਨਾ ਕਰ ਦਿੱਤਾ। ਹੁਣ ਇੰਨੀ ਵੱਡੀ ਭੀੜ ਵਿੱਚ ਉਸ ਦੇ ਮਾਤਾ-ਪਿਤਾ ਅਤੇ ਉਸ ਦੇ ਭਰਾ-ਭੈਣਾਂ ਤੋਂ ਇਲਾਵਾ ਉਸ ਦੇ ਨਾਲ ਹੋਰ ਕੋਈ ਨਹੀਂ ਸੀ। ਵੇਖਦੇ-ਵੇਖਦੇ ਉਹ ਵਿਅਕਤੀ ਹੋਰ ਵੀ ਜ਼ਿਆਦਾ ਚਿੰਤਤ ਰਹਿਣ ਲੱਗ ਪਿਆ। ਉਹ ਬਹੁਤ ਹੀ ਪਰੇਸ਼ਾਨ ਰਹਿਣ ਲੱਗ ਪਿਆ ਅਤੇ ਉਸਨੇ ਆਪਣਾ ਆਤਮ-ਵਿਸ਼ਵਾਸ ਵੀ ਪੂਰੀ ਤਰ੍ਹਾਂ ਖੋ ਦਿੱਤਾ ਸੀ। ਇਸ ਕਾਰਨ ਵੇਖਦੇ-ਵੇਖਦੇ ਹਾਲਾਤ ਬਦ ਤੋਂ ਬਦਤਰ ਹੋਣ ਲੱਗ ਪਏ। ਹੁਣ ਤਾਂ ਹਾਲਾਤ ਅਜਿਹੇ ਹੋ ਚੁੱਕੇ ਸਨ ਕਿ ਉਸਦੇ ਘਰ ਵਿੱਚ ਖਾਣ ਲਈ ਖਾਣਾ ਤੱਕ ਨਹੀਂ ਸੀ ਅਤੇ ਤਦ ਹੀ ਉਸਦੇ ਮਾਤਾ-ਪਿਤਾ ਅਤੇ ਉਸਦੇ ਭਰਾ-ਭੈਣਾਂ ਨੇ ਵੀ ਉਸ ਸਭ ਲਈ ਉਸ ਨੂੰ ਹੀ ਜ਼ਿੰਮੇਵਾਰ ਠਹਿਰਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਉਸ ਨੂੰ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ, ਤਾਅਨੇ ਮਾਰਨ ਲੱਗ ਪਏ। ਉਹਨਾਂ ਸਾਰਿਆਂ ਦੀਆਂ ਗੱਲਾਂ ਸੁਣ ਕੇ ਉਹ ਅੰਦਰੋਂ ਪੂਰੀ ਤਰ੍ਹਾਂ ਟੁੱਟ ਗਿਆ ਸੀ। ਉਹ ਪੂਰੀ ਤਰ੍ਹਾਂ ਬਿਖਰ ਗਿਆ ਸੀ।
ਤਦ ਉਸ ਨੂੰ ਇਹ ਅਹਿਸਾਸ ਹੋਇਆ ਕਿ ਹੁਣ ਮੈਨੂੰ ਇੱਕ ਵਾਰ ਫਿਰ ਮਿਹਨਤ ਕਰਨੀ ਪਏਗੀ। ਜਿਵੇਂ ਕਿ ਪਹਿਲਾਂ ਸਭ ਕੁਝ ਸੀ, ਉਹ ਸਾਰਾ ਕੁਝ ਇੱਕ ਵਾਰ ਫਿਰ ਪ੍ਰਾਪਤ ਕਰਨਾ ਪਏਗਾ। ਮੈਨੂੰ ਇੱਕ ਵਾਰ ਫਿਰ ਧਨ ਕਮਾਉਣਾ ਪਏਗਾ। ਕਿਸੇ ਤਰ੍ਹਾਂ ਉਸਨੇ ਆਪਣੇ ਆਪ ਨੂੰ ਮਨਾਇਆ ਅਤੇ ਆਪਣੇ ਆਪ ਨੂੰ ਇੱਕ ਵਾਰ ਫਿਰ ਖੜੇ ਹੋਣ ਦਾ ਨਿਸ਼ਚਾ ਕੀਤਾ। ਉਸ ਵਿਅਕਤੀ ਨੇ ਇੱਕ ਵਾਰ ਫਿਰ ਤੋਂ ਸ਼ੁਰੂਆਤ ਕੀਤੀ ਅਤੇ ਇਸ ਵਾਰ ਉਸਨੇ ਪਹਿਲਾਂ ਤੋਂ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ। ਆਪਣਾ ਅਹੰਕਾਰ, ਆਪਣਾ ਗਰੂਰ, ਸਭ ਕੁਝ ਛੱਡ ਕੇ ਉਹ ਸਿਰਫ ਆਪਣੇ ਕੰਮ ਤੇ ਧਿਆਨ ਦੇਣ ਲੱਗ ਪਿਆ। ਵੇਖਦੇ ਵੇਖਦੇ ਉਹਨਾਂ ਲੋਕਾਂ ਨੇ ਜਿਨ੍ਹਾਂ ਦੀ ਉਸਨੇ ਕਦੇ ਮਦਦ ਕੀਤੀ ਸੀ, ਫਿਰ ਉਸ ਦੇ ਨਾਲ ਆ ਖੜੇ ਹੋਏ। ਹੁਣ ਸਭ ਕੁਝ ਪਹਿਲਾਂ ਵਰਗਾ ਹੀ ਹੋ ਗਿਆ ਸੀ, ਪਰ ਉਹ ਆਪਣੇ ਆਪ ਨੂੰ ਹਾਲੇ ਵੀ ਇਸ ਭੀੜ ਵਿੱਚ ਇਕੱਲਾ ਮਹਿਸੂਸ ਕਰ ਰਿਹਾ ਸੀ। ਉਸ ਨੂੰ ਸਭ ਦੇ ਅੰਦਰ ਇੱਕ ਬਣਾਵਟੀ ਝੂਠ ਦਿਸ ਰਿਹਾ ਸੀ। ਉਸ ਨੂੰ ਸਭ ਦੇ ਚਿਹਰੇ ਤੇ ਇੱਕ ਬਣਾਵਟੀ ਹੰਸੀ ਨਜ਼ਰ ਆ ਰਹੀ ਸੀ, ਇੱਕ ਬਣਾਵਟੀ ਭਰੋਸਾ ਨਜ਼ਰ ਆ ਰਿਹਾ ਸੀ। ਇਸੀ ਕਾਰਨ ਉਹ ਸਭ ਦੇ ਨਾਲ ਹੋ ਕੇ ਵੀ ਆਪਣੇ ਆਪ ਨੂੰ ਬਹੁਤ ਇਕੱਲਾ ਮਹਿਸੂਸ ਕਰ ਰਿਹਾ ਸੀ। ਹੁਣ ਉਸ ਨੂੰ ਕਿਸੇ ਤੋਂ ਕੋਈ ਉਮੀਦ ਨਹੀਂ ਸੀ, ਕਿਸੇ ਤੋਂ ਕੋਈ ਆਸ ਨਹੀਂ ਸੀ। ਵੇਖਦੇ ਵੇਖਦੇ ਸਭ ਦੇ ਵਿੱਚ ਰਹਿ ਕੇ ਵੀ ਉਹ ਅੰਦਰੋਂ ਅੰਦਰ ਘੁੱਟ ਰਿਹਾ ਸੀ। ਉਹ ਆਪਣੇ ਆਪ ਨੂੰ ਬਹੁਤ ਹੀ ਇਕੱਲਾ ਮਹਿਸੂਸ ਕਰ ਰਿਹਾ ਸੀ। ਉਹ ਕਿਸੇ ਅਜਿਹੇ ਵਿਅਕਤੀ ਦੀ ਭਾਲ ਵਿੱਚ ਸੀ ਜੋ ਉਸਦੇ ਇਕੱਲੇਪਨ ਨੂੰ ਦੂਰ ਕਰ ਸਕੇ, ਜੋ ਉਸਨੂੰ ਇਸ ਇਕੱਲੇਪਨ ਦੀ ਹਾਲਤ ਤੋਂ ਬਾਹਰ ਕੱਢ ਸਕੇ, ਜੋ ਉਸਦੇ ਸੁੱਖ ਅਤੇ ਦੁੱਖ ਵਿੱਚ ਉਸ ਦਾ ਸਾਥ ਦੇਵੇ, ਜੋ ਉਸਦੇ ਨਾਲ ਕਦੇ ਧੋਖਾ ਨਾ ਕਰੇ। ਇੱਕ ਦਿਨ ਦੀ ਗੱਲ ਹੈ, ਉਸ ਵਿਅਕਤੀ ਨੇ ਉਸ ਕੁੜੀ ਤੋਂ ਪੁੱਛਿਆ ਕਿ ਤੂੰ ਹਰ ਹਾਲਤ ਵਿੱਚ ਮੇਰਾ ਸਾਥ ਦੇਵੇਂਗੀ? ਇਸ ਦੇ ਜਵਾਬ ਵਿੱਚ ਉਹ ਕੁੜੀ ਕਹਿੰਦੀ ਹੈ, ਹਾਂ, ਮੈਂ ਤੈਨੂੰ ਵਾਅਦਾ ਕਰਦੀ ਹਾਂ ਕਿ ਹਰ ਹਾਲਤ, ਹਰ ਸਥਿਤੀ ਵਿੱਚ ਮੈਂ ਤੇਰੇ ਨਾਲ ਹੀ ਰਹਾਂਗੀ। ਫਿਰ ਭਾਵੇਂ ਸਮਾਂ ਕਿਸੇ ਵੀ ਤਰ੍ਹਾਂ ਦਾ ਕਿਉਂ ਨਾ ਹੋਵੇ, ਮੈਂ ਕਦੇ ਨਹੀਂ ਬਦਲਾਂਗੀ। ਮੈਂ ਹਮੇਸ਼ਾ ਤੇਰੇ ਨਾਲ ਖੜੀ ਰਹਾਂਗੀ। ਪਰ ਇੱਕ ਦਿਨ ਉਸ ਵਿਅਕਤੀ ਦੇ ਮਨ ਵਿੱਚ ਖਿਆਲ ਆਇਆ ਕਿ ਕਿਤੇ ਇਹ ਵੀ ਬਾਕੀ ਲੋਕਾਂ ਦੀ ਤਰ੍ਹਾਂ ਬਦਲ ਨਾ ਜਾਏ, ਕਿਤੇ ਇਹ ਕੁੜੀ ਵੀ ਉਸ ਨੂੰ ਧੋਖਾ ਨਾ ਦੇ ਦੇਵੇ। ਇਸੇ ਲਈ ਇੱਕ ਦਿਨ ਉਸ ਵਿਅਕਤੀ ਨੇ ਉਸ ਕੁੜੀ ਨੂੰ ਆਪਣੇ ਕੋਲ ਸੱਦਿਆ ਅਤੇ ਉਸ ਕੁੜੀ ਨਾਲ ਕਹਿੰਦਾ ਹੈ, ਵੇਖੋ, ਮੈਂ ਕੋਈ ਅਮੀਰ ਵਿਅਕਤੀ ਨਹੀਂ ਹਾਂ। ਇਹ ਜੋ ਵੀ ਸ਼ਾਨ ਅਤੇ ਸ਼ੌਕ ਤੂੰ ਵੇਖ ਰਹੀ ਹੈ, ਇਹ ਮੇਰੀ ਨਹੀਂ ਹੈ, ਇਹ ਤਾਂ ਮੇਰੇ ਛੋਟੇ ਭਰਾ ਦੀ ਹੈ। ਮੈਂ ਤਾਂ ਸਿਰਫ ਇਸ ਨੂੰ ਚਲਾ ਰਿਹਾ ਹਾਂ, ਮੈਂ ਤਾਂ ਸਿਰਫ ਇਸ ਦੀ ਦੇਖਭਾਲ ਕਰ ਰਿਹਾ ਹਾਂ। ਅਸਲ ਵਿੱਚ ਤਾਂ ਇਸ ਸਾਰਿਆਂ ਦਾ ਮਾਲਕ ਉਹੀ ਹੈ ਅਤੇ ਵੇਖਿਆ ਜਾਏ ਤਾਂ ਮੈਂ ਇੰਨਾ ਸਾਰਾ ਧਨ, ਦੌਲਤ ਲੈ ਕੇ ਕੀ ਕਰਾਂਗਾ? ਮੈਨੂੰ ਤਾਂ ਸਿਰਫ ਤੈਨੂੰ ਪਿਆਰ ਹੈ ਤੇ ਸ਼ਾਦੀ ਦੇ ਬਾਅਦ ਮੈਂ ਤੈਨੂੰ ਲੈ ਕੇ ਕਿਤੇ ਦੂਰ ਚਲਾ ਜਾਵਾਂਗਾ। ਕਿਤੇ ਦੂਰ ਜਾ ਕੇ ਅਸੀਂ ਇੱਕ ਛੋਟਾ ਜਿਹਾ ਘਰ ਬਣਾਵਾਂਗੇ। ਅਸੀਂ ਉੱਥੇ ਖੁਸ਼ੀ-ਖੁਸ਼ੀ ਆਪਣਾ ਜੀਵਨ ਗੁਜ਼ਾਰਾਂਗੇ। ਉਸ ਲੜਕੇ ਦੀ ਇਹ ਗੱਲ ਸੁਣ ਕੇ ਉਹ ਕੁੜੀ ਮੁਸਕਰਾਉਂਦਿਆਂ ਕਹਿੰਦੀ ਹੈ, ਤੂੰ ਵੀ ਕਿੰਨਾ ਭੋਲਾ ਹੈ। ਜੇ ਇਹ ਵਪਾਰ ਤੂੰ ਚਲਾ ਰਿਹਾ ਹੈ ਤਾਂ ਇਸ ਦੀ ਬਾਗਡੋਰ ਵੀ ਤਾਂ ਤੂੰ ਆਪਣੇ ਨਾਮ ਤੇ ਕਰਵਾ ਸਕਦਾ ਹੈ। ਆਖਿਰ ਤੈਨੂੰ ਇਸ ਵਿੱਚ ਕਿੰਨਾ ਸਮਾਂ ਲੱਗੇਗਾ? ਜਦੋਂ ਤੂੰ ਇਹ ਵਪਾਰ ਆਪਣੇ ਨਾਮ ਕਰਵਾ ਲਵੇਂਗਾ ਤਾਂ ਹੀ ਮੈਂ ਤੈਥੋਂ ਵਿਆਹ ਕਰਾਂਗੀ, ਨਹੀਂ ਤਾਂ ਮੈਥੋਂ ਵਿਆਹ ਕਰਨ ਦਾ ਖਿਆਲ ਵੀ ਆਪਣੇ ਮਨ ਵਿੱਚ ਨਾ ਲਿਆ। ਇਹ ਸੁਣ ਕੇ ਉਸ ਵਿਅਕਤੀ ਦੇ ਦਿਲ ਨੂੰ ਬਹੁਤ ਸੱਟ ਲੱਗੀ। ਉਹ ਅੰਦਰੋਂ ਅੰਦਰ ਪੂਰੀ ਤਰ੍ਹਾਂ ਟੁੱਟ ਗਿਆ ਸੀ। ਹੁਣ ਉਸ ਨੂੰ ਕਿਸੇ ਤੋਂ ਵੀ ਕੋਈ ਉਮੀਦ ਨਹੀਂ ਰਹੀ ਸੀ। ਹੁਣ ਤੱਕ ਉਸ ਦੇ ਜੀਵਨ ਵਿੱਚ ਇੰਨਾ ਇਕੱਲਾਪਨ ਨਹੀਂ ਸੀ ਜਿੰਨਾ ਕਿ ਹੁਣ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਿਹਾ ਸੀ। ਅੰਦਰੋਂ ਅੰਦਰ ਉਸ ਦਾ ਇਕੱਲਾਪਨ ਉਸ ਨੂੰ ਖਾਏ ਜਾ ਰਿਹਾ ਸੀ, ਜਿਸ ਕਾਰਨ ਉਹ ਬਹੁਤ ਪਰੇਸ਼ਾਨ ਰਹਿਣ ਲੱਗ ਪਿਆ ਸੀ। ਉਹ ਬਹੁਤ ਚਿੰਤਤ ਰਹਿਣ ਲੱਗ ਪਿਆ ਸੀ। ਉਹ ਕਿਸੇ ਵੀ ਹਾਲਤ ਵਿੱਚ ਆਪਣੇ ਇਸ ਇਕੱਲੇਪਨ ਤੋਂ ਛੁਟਕਾਰਾ ਚਾਹੁੰਦਾ ਸੀ। ਇੱਕ ਦਿਨ ਦੀ ਗੱਲ ਹੈ, ਉਹ ਵਿਅਕਤੀ ਸੈਰ ਕਰਦਿਆਂ ਆਪਣੀ ਨਗਰ ਤੋਂ ਬਾਹਰ ਨਿਕਲ ਗਿਆ ਅਤੇ ਆਪਣੇ ਨਗਰ ਦੇ ਬਾਹਰ ਨਿਕਲਦੇ ਹੀ ਉਸ ਨੂੰ ਕੁਝ ਹੀ ਦੂਰੀ ਤੇ ਇੱਕ ਆਸ਼ਰਮ ਨਜ਼ਰ ਆਇਆ। ਉਹ ਵਿਅਕਤੀ ਉਸ ਆਸ਼ਰਮ ਵਿੱਚ ਪ੍ਰਣਾਮ ਕਰਕੇ ਕਹਿੰਦਾ ਹੈ, ਇੱਥੇ ਕਿੰਨੀ ਸ਼ਾਂਤੀ ਹੈ, ਇੱਥੇ ਕਿੰਨਾ ਸਕੂਨ ਹੈ ਅਤੇ ਬਾਹਰ ਦੀ ਦੁਨੀਆ ਵਿੱਚ ਤਾਂ ਹਰ ਕੋਈ ਸਾਨੂੰ ਲੁੱਟਣਾ ਚਾਹੁੰਦਾ ਹੈ, ਹਰ ਕੋਈ ਸਾਨੂੰ ਤਕਲੀਫ ਦੇਣਾ ਚਾਹੁੰਦਾ ਹੈ। ਇਸ ਤੇ ਉਹ ਬੋਧ ਭਿਕਸ਼ੂ ਉਸ ਵਿਅਕਤੀ ਨੂੰ ਕਹਿੰਦੇ ਹਨ, ਭੰਤੇ, ਆਖਿਰ ਤੁਹਾਡੀ ਸਮੱਸਿਆ ਕੀ ਹੈ? ਇਸ ਤੇ ਉਹ ਵਿਅਕਤੀ ਉਹਨਾਂ ਬੋਧ ਭਿਕਸ਼ੂ ਨਾਲ ਕਹਿੰਦਾ ਹੈ, ਹੇ ਗੁਰੂਵਰ, ਮੈਂ ਬਹੁਤ ਇਕੱਲਾ ਹਾਂ, ਮੇਰਾ ਇੱਥੇ ਕੋਈ ਨਹੀਂ ਹੈ। ਮੇਰੇ ਚਾਰੇ ਪਾਸੇ ਘੁੰਮਣ ਵਾਲਾ ਹਰ ਇੱਕ ਵਿਅਕਤੀ ਸਿਰਫ ਮੇਰੀ ਧਨ ਦੌਲਤ ਨਾਲ ਪਿਆਰ ਕਰਦਾ ਹੈ, ਉਸ ਨੂੰ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਮੇਰੇ ਕੋਲ ਬੇਹਿਸਾਬ ਧਨ ਦੌਲਤ ਹੈ, ਸਾਰੀਆਂ ਸੁੱਖ ਸਹੂਲਤਾਂ ਹਨ। ਮੇਰਾ ਪਰਿਵਾਰ, ਮੇਰੇ ਮਿੱਤਰ, ਮੇਰੇ ਸਹਿਯੋਗੀ, ਮੇਰੇ ਸਾਰੇ ਸਗੇ ਸੰਬੰਧੀ ਵੀ ਮੇਰੇ ਨਾਲ ਹੀ ਹਨ, ਪਰ ਉਹਨਾਂ ਦੇ ਹੋਣ ਦੇ ਬਾਵਜੂਦ ਵੀ ਮੈਂ ਬਹੁਤ ਇਕੱਲਾ ਮਹਿਸੂਸ ਕਰਦਾ ਹਾਂ। ਮੈਨੂੰ ਅਜਿਹਾ ਮਹਿਸੂਸ ਹੁੰਦਾ ਹੈ ਕਿ ਮੇਰੇ ਕੋਲ ਸਭ ਕੁਝ ਹੋਣ ਦੇ ਬਾਵਜੂਦ ਵੀ ਮੇਰੇ ਕੋਲ ਕੁਝ ਨਹੀਂ ਹੈ। ਉਹਨਾਂ ਬੋਧ ਭਿਕਸ਼ੂ ਨੇ ਉਸ ਜਵਾਨ ਦੀਆਂ ਸਾਰੀਆਂ ਗੱਲਾਂ ਧਿਆਨ ਨਾਲ ਸੁਣੀਆਂ ਅਤੇ ਉਸ ਦੇ ਬਾਅਦ ਉਹ ਉਸ ਵਿਅਕਤੀ ਨੂੰ ਕਹਿੰਦੇ ਹਨ, ਭੰਤੇ, ਮਨੁੱਖ ਜਨਮ ਤੋਂ ਲੈ ਕੇ ਮੌਤ ਤੱਕ ਦੋ ਪੜਾਵਾਂ ਵਿੱਚ ਜੀਵਨ ਜਿਉਂਦਾ ਹੈ। ਪਹਿਲਾ ਪੜਾਵ ਕਿਸੇ ਵੀ ਮਨੁੱਖ ਨੂੰ ਬੜੀ ਸੌਖੀ ਤਰ੍ਹਾਂ ਮਿਲ ਜਾਂਦਾ ਹੈ, ਜਿਸ ਵਿੱਚ ਉਸ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਇਸ ਜੀਵਨ ਵਿੱਚ ਉਹ ਇਕੱਲਾ ਹੈ। ਇਕੱਲਾਪਨ ਉਸ ਨੂੰ ਇੰਨਾ ਘੇਰ ਲੈਂਦਾ ਹੈ ਕਿ ਉਸ ਨੂੰ ਹੋਰ ਕੁਝ ਵੀ ਦਿਖਾਈ ਨਹੀਂ ਦਿੰਦਾ। ਉਸ ਨੂੰ ਲੱਗਦਾ ਹੈ ਕਿ ਸਾਰੇ ਕੁਝ ਉਸ ਦੇ ਕੋਲ ਹੈ, ਪਰ ਫਿਰ ਵੀ ਉਸ ਦਾ ਕੁਝ ਨਹੀਂ।
ਹੋਰਨਾਂ ਤੋਂ ਉਸ ਦੀ ਸਾਰੀ ਉਮੀਦਾਂ ਟੁੱਟ ਜਾਂਦੀਆਂ ਹਨ ਅਤੇ ਉਹ ਬਹੁਤ ਇਕਾਂਤ ਵਿੱਚ ਰਹਿਣ ਲੱਗਦਾ ਹੈ। ਉਹ ਬਹੁਤ ਚਿੰਤਤ ਅਤੇ ਪਰੇਸ਼ਾਨ ਰਹਿਣ ਲੱਗ ਪੈਂਦਾ ਹੈ। ਇਸ ਇਕੱਲੇਪਨ ਨੂੰ ਖਤਮ ਕਰਨ ਲਈ ਉਹ ਸਾਰੀ ਉਮਰ ਇੱਥੇ ਉੱਥੇ ਭਟਕਦਾ ਰਹਿੰਦਾ ਹੈ। ਉਹ ਇਸ ਸੰਸਾਰ ਵਿੱਚ ਵੱਖ-ਵੱਖ ਚੀਜ਼ਾਂ ਨੂੰ ਪਾਣਾ ਚਾਹੁੰਦਾ ਹੈ ਤਾਂ ਜੋ ਉਸ ਦਾ ਇਕਾਂਤ ਮਿਟ ਸਕੇ, ਪਰ ਉਹ ਇਹ ਭੁੱਲ ਜਾਂਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਤਾਂ ਇੱਕ ਨਾ ਇੱਕ ਦਿਨ ਉਸ ਦੇ ਹੱਥੋਂ ਛੱਡ ਜਾਣੀਆਂ ਹੀ ਹਨ। ਅੰਤ ਵਿੱਚ ਤਾਂ ਉਸ ਨੂੰ ਇਕੱਲੇ ਹੀ ਜਾਣਾ ਹੈ ਅਤੇ ਜ਼ਿਆਦਾਤਰ ਲੋਕ ਇਸੀ ਚੱਕਰ ਵਿੱਚ ਫਸੇ ਰਹਿੰਦੇ ਹਨ। ਉਹ ਇਸ ਇਕੱਲੇਪਨ ਨੂੰ ਪੂਰਾ ਤਾਂ ਕਰਨਾ ਚਾਹੁੰਦੇ ਹਨ, ਪਰ ਕਦੇ ਕਰ ਨਹੀਂ ਸਕਦੇ। ਇਸ ਵੇਲੇ ਉਹ ਵਿਅਕਤੀ ਉਹਨਾਂ ਬੌਧ ਭਿੱਖੂਆਂ ਨੂੰ ਕਹਿੰਦਾ ਹੈ, ਹੇ ਗੁਰੂਵਰ, ਪਰ ਇਹ ਤਾਂ ਪਹਿਲਾ ਪੜਾਅ ਹੋਇਆ ਅਤੇ ਜੇ ਪਹਿਲੇ ਪੜਾਅ ਵਿੱਚ ਹੀ ਸਾਡਾ ਜੀਵਨ ਖਤਮ ਹੋ ਜਾਂਦਾ ਹੈ ਤਾਂ ਸਾਡੇ ਜੀਵਨ ਵਿੱਚ ਦੂਜਾ ਪੜਾਅ ਕਦੋਂ ਸ਼ੁਰੂ ਹੋਵੇਗਾ? ਇਸ ਤੇ ਉਹ ਬੋਧ ਭਿੱਖੂ ਮੁਸਕਰਾਏ ਅਤੇ ਉਸ ਯੁਵਕ ਨਾਲ ਕਹਿੰਦੇ ਹਨ, ਭੰਤੇ, ਅਸੀਂ ਮਨੁੱਖ ਹਾਂ ਅਤੇ ਸਾਨੂੰ ਆਪਣੇ ਜੀਵਨ ਦੀ ਯਾਤਰਾ ਕਰਨ ਲਈ ਇੱਕ ਨਿਰਧਾਰਿਤ ਸਮਾਂ ਮਿਲਦਾ ਹੈ। ਅਸੀਂ ਵਿੱਚੋਂ ਜ਼ਿਆਦਾਤਰ ਲੋਕ ਆਪਣੇ ਜੀਵਨ ਦੀ ਯਾਤਰਾ ਲਈ ਜੋ ਸਮਾਂ ਮਿਲਿਆ ਹੈ, ਜਨਮ ਤੋਂ ਮੌਤ ਤੱਕ ਦਾ, ਉਹ ਉਸੇ ਪੜਾਅ ਵਿੱਚ ਫਸ ਕੇ ਰਹਿ ਜਾਂਦੇ ਹਨ। ਉਹ ਕਦੇ ਉਸ ਵਿੱਚੋਂ ਬਾਹਰ ਨਹੀਂ ਨਿਕਲਦੇ। ਉਹ ਆਪਣੇ ਜੀਵਨ ਨੂੰ ਉਸ ਦੂਜੇ ਪੜਾਅ ਤੱਕ ਲੈ ਹੀ ਨਹੀਂ ਜਾ ਸਕਦੇ, ਕਿਉਂਕਿ ਅਸੀਂ ਆਪਣੇ ਜੀਵਨ ਵਿੱਚ ਉਸ ਵਿਅਕਤੀ ਤੱਕ ਪਹੁੰਚੇ ਹੀ ਨਹੀਂ ਹੁੰਦੇ ਜੋ ਸਾਨੂੰ ਆਪਣੇ ਜੀਵਨ ਦੀ ਯਾਤਰਾ ਵਿੱਚ ਦੂਜੇ ਪੜਾਅ ਤੇ ਲੈ ਜਾ ਸਕਦਾ ਹੈ, ਜੋ ਸਾਡੇ ਜੀਵਨ ਦਾ ਮਾਰਗਦਰਸ਼ਨ ਕਰ ਸਕਦਾ ਹੈ। ਉਹ ਵਿਅਕਤੀ ਕਹਿੰਦਾ ਹੈ, ਮੈਨੂੰ ਤਾਂ ਅੱਜ ਤੱਕ ਕੋਈ ਅਜਿਹਾ ਨਹੀਂ ਮਿਲਿਆ। ਮੈਨੂੰ ਜੋ ਲੋਕ ਵੀ ਮਿਲੇ, ਉਹ ਸਾਰੇ ਮੈਨੂੰ ਧੋਖਾ ਦੇਣਾ ਚਾਹੁੰਦੇ ਸਨ। ਉਹ ਸਾਰੇ ਮੇਰੀ ਸੰਪਤੀ ਚਾਹੁੰਦੇ ਸਨ। ਹੇ ਗੁਰੂਵਰ, ਕਿਰਪਾ ਕਰਕੇ ਮੇਰਾ ਮਾਰਗਦਰਸ਼ਨ ਕਰੋ। ਇਸ ਤੇ ਉਹ ਬੋਧ ਭਿੱਖੂ ਉਸ ਯੁਵਕ ਨਾਲ ਕਹਿੰਦੇ ਹਨ, ਭੰਤੇ, ਉਹ ਕੋਈ ਹੋਰ ਨਹੀਂ ਬਲਕਿ ਉਹ ਤੂੰ ਖੁਦ ਹੀ ਹੈ। ਤੂੰ ਜਿਸ ਖੁਸ਼ੀ ਨੂੰ, ਜਿਸ ਇਕਾਂਤ ਨੂੰ ਬਾਹਰ ਲੱਭ ਰਿਹਾ ਹੈ, ਉਹ ਕਿਤੇ ਹੋਰ ਨਹੀਂ ਬਲਕਿ ਤੇਰੇ ਵਿੱਚ ਹੀ ਵਸਦਾ ਹੈ। ਕੀ ਤੂੰ ਕਦੇ ਖੁਦ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ? ਕੀ ਤੂੰ ਕਦੇ ਖੁਦ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਹੈ? ਤੇਰੇ ਜੀਵਨ ਦਾ ਸਭ ਤੋਂ ਵੱਡਾ ਸ਼ੁਭਚਿੰਤਕ ਕੋਈ ਹੋਰ ਨਹੀਂ ਬਲਕਿ ਤੂੰ ਖੁਦ ਹੀ ਹੈ। ਚਾਹੇ ਸਮਾਂ ਜਿਹੋ ਜਿਹਾ ਵੀ ਹੋਵੇ, ਚਾਹੇ ਹਾਲਾਤ ਕਿਸੇ ਵੀ ਤਰ੍ਹਾਂ ਦੇ ਹੋਣ, ਤੂੰ ਹੀ ਹੈ ਜੋ ਹਰ ਹਾਲਤ ਵਿੱਚ, ਹਰ ਸਮੇਂ ਵਿੱਚ ਆਪਣੇ ਨਾਲ ਖੜਾ ਰਹੇਗਾ। ਜਿਸਨੇ ਖੁਦ ਨਾਲ ਪਿਆਰ ਕਰਨਾ ਸਿੱਖ ਲਿਆ, ਜਿਸਨੇ ਖੁਦ ਤੇ ਭਰੋਸਾ ਕਰਨਾ ਸਿੱਖ ਲਿਆ, ਉਹ ਜੀਵਨ ਦੀ ਯਾਤਰਾ ਦੇ ਦੂਜੇ ਪੜਾਅ ਤੇ ਪਹੁੰਚ ਹੀ ਜਾਂਦਾ ਹੈ।
ਅਤੇ ਉਸ ਦਾ ਇਕੱਲਾਪਨ ਵੀ ਹਮੇਸ਼ਾ ਲਈ ਖਤਮ ਹੋ ਜਾਂਦਾ ਹੈ ਅਤੇ ਉਸ ਨੂੰ ਇਕਾਂਤ ਪ੍ਰਾਪਤ ਹੁੰਦਾ ਹੈ। ਇਕੱਲਾਪਨ ਇੱਕ ਅਜਿਹੀ ਅਵਸਥਾ ਹੈ ਜਿੱਥੇ ਅਸੀਂ ਹੋਰ ਲੋਕਾਂ ਦੀ ਲੋੜ ਮਹਿਸੂਸ ਕਰਦੇ ਹਾਂ। ਅਸੀਂ ਅਜਿਹਾ ਸਮਝਦੇ ਹਾਂ ਕਿ ਕੋਈ ਹੋਰ ਹੀ ਸਾਨੂੰ ਇਸ ਅਵਸਥਾ ਤੋਂ ਬਾਹਰ ਕੱਢ ਸਕਦਾ ਹੈ, ਉਹ ਸਾਡੇ ਮਨ ਦੇ ਅੰਦਰ ਇਸ ਕਮੀ ਨੂੰ ਦੂਰ ਕਰ ਸਕਦਾ ਹੈ। ਅਤੇ ਉਸੇ ਪਾਸੇ ਦੂਜੇ ਪਾਸੇ ਇਕਾਂਤ ਇੱਕ ਅਜਿਹੀ ਅਵਸਥਾ ਹੈ ਜਿੱਥੇ ਅਸੀਂ ਖੁਦ ਨੂੰ ਜਾਣਦੇ ਹਾਂ ਅਤੇ ਇਹ ਇਸ ਲਈ ਸੰਭਵ ਹੁੰਦਾ ਹੈ ਕਿਉਂਕਿ ਉਹ ਆਪਣੇ ਨਾਲ ਹੈ। ਉਸ ਨੂੰ ਸਿਰਫ ਆਪਣੇ ਤੇ ਹੀ ਯਕੀਨ ਹੈ ਅਤੇ ਉਹ ਖੁਦ ਤੇ ਹੀ ਭਰੋਸਾ ਕਰਦਾ ਹੈ ਅਤੇ ਉਹ ਇਕਾਂਤ ਵਿੱਚ ਹੈ। ਇਸ ਲਈ ਉਸ ਦੀ ਸਮਝ ਦੇ ਦਾਇਰੇ ਵੀ ਵੱਧਦੇ ਚਲੇ ਜਾਂਦੇ ਹਨ ਅਤੇ ਫਿਰ ਉਹ ਆਪਣੇ ਜੀਵਨ ਦੀ ਅਸਲੀ ਯਾਤਰਾ ਤੇ ਅੱਗੇ ਵੱਧਦਾ ਹੈ, ਜਿੱਥੇ ਉਹ ਖੁਦ ਨੂੰ ਜਾਣਦਾ ਹੈ, ਖੁਦ ਨੂੰ ਪਹਿਚਾਣਦਾ ਹੈ ਅਤੇ ਆਪਣੀ ਕਾਬਲੀਅਤ ਨੂੰ ਅੱਛੀ ਤਰ੍ਹਾਂ ਨਾਲ ਨਿਖਾਰਦਾ ਹੈ। ਉਹਨਾਂ ਬੌਧ ਭਿੱਖੂਆਂ ਦੇ ਮੂੰਹੋਂ ਇਹ ਸਾਰੀਆਂ ਗੱਲਾਂ ਸੁਣ ਕੇ ਉਹ ਵਿਅਕਤੀ ਕਹਿੰਦਾ ਹੈ, ਹੇ ਗੁਰੂਵਰ, ਤੁਸੀਂ ਸੱਚ ਕਹਿੰਦੇ ਹੋ। ਮੈਂ ਕਦੇ ਆਪਣੇ ਆਪ ਬਾਰੇ ਸੋਚਿਆ ਹੀ ਨਹੀਂ। ਮੈਂ ਕਦੇ ਵੀ ਆਪਣੇ ਆਪ ਤੇ ਧਿਆਨ ਦਿੱਤਾ ਹੀ ਨਹੀਂ। ਜਦੋਂ ਸਾਰੇ ਲੋਕ ਮੇਰੇ ਨਾਲੋਂ ਮੂੰਹ ਮੋੜ ਰਹੇ ਸਨ, ਸਾਰੇ ਲੋਕ ਮੇਰਾ ਸਾਥ ਛੱਡ ਰਹੇ ਸਨ, ਤਦ ਵੀ ਮੈਂ ਆਪਣੇ ਉੱਤੇ ਧਿਆਨ ਨਹੀਂ ਦਿੱਤਾ। ਹਾਂ, ਇਹ ਗੱਲ ਸਹੀ ਹੈ ਕਿ ਉਸ ਸਮੇਂ ਮੈਂ ਆਪਣੇ ਨਾਲ ਹੀ ਸੀ, ਪਰ ਮੈਂ ਆਪਣੇ ਉੱਤੇ ਧਿਆਨ ਨਹੀਂ ਦਿੱਤਾ। ਮੈਂ ਹਰ ਵਾਰ ਖੁਦ ਨੂੰ ਖੜਾ ਕੀਤਾ ਹੈ। ਮੇਰੇ ਹਰ ਗਮ ਵਿੱਚ ਮੈਂ ਰੋਇਆ ਸੀ ਅਤੇ ਆਪਣੀ ਹਰ ਖੁਸ਼ੀ ਤੇ ਮੈਂ ਹੀ ਹੱਸਿਆ ਸੀ। ਜੀਵਨ ਦੇ ਮੰਦੇ ਦੌਰ ਵਿੱਚ, ਬੁਰੀ ਸਥਿਤੀਆਂ ਵਿੱਚ ਮੈਂ ਹੀ ਖੁਦ ਨੂੰ ਸੰਭਾਲਿਆ ਸੀ। ਹੇ ਗੁਰੂਵਰ, ਮੈਂ ਆਪਣੇ ਆਪ ਦੇ ਇੰਨੇ ਨੇੜੇ ਸੀ, ਪਰ ਫਿਰ ਵੀ ਮੈਂ ਆਪਣੇ ਆਪ ਤੇ ਕਦੇ ਧਿਆਨ ਨਹੀਂ ਦਿੱਤਾ ਅਤੇ ਆਪਣੇ ਜੀਵਨ ਕਾਲ ਵਿੱਚ ਸਿਰਫ ਉਹਨਾਂ ਲੋਕਾਂ ਦੇ ਪਿੱਛੇ ਭੱਜਦਾ ਰਿਹਾ, ਉਹਨਾਂ ਲੋਕਾਂ ਨੂੰ ਲੱਭਦਾ ਰਿਹਾ ਜਿਨ੍ਹਾਂ ਤੇ ਮੈਂ ਭਰੋਸਾ ਕਰ ਸਕਾਂ, ਜਿਨ੍ਹਾਂ ਦੇ ਕਾਰਨ ਮੇਰੇ ਜੀਵਨ ਦਾ ਇਕੱਲਾਪਨ ਦੂਰ ਹੋ ਸਕੇ। ਪਰ ਹੁਣ ਮੇਰੇ ਉੱਤੇ ਜੋ ਇਕੱਲੇਪਨ ਦਾ ਭਾਰ ਸੀ, ਉਹ ਹਟ ਚੁੱਕਾ ਹੈ ਅਤੇ ਹੁਣ ਮੈਂ ਅੱਗੇ ਦੀ ਯਾਤਰਾ ਕਰਨਾ ਚਾਹੁੰਦਾ ਹਾਂ, ਅਰਥਾਤ ਮੈਂ ਆਪਣੇ ਇਕਾਂਤ ਵਿੱਚ ਜਾਣਾ ਚਾਹੁੰਦਾ ਹਾਂ, ਜਿੱਥੇ ਮੇਰੇ ਨਾਲ ਸਿਰਫ ਮੈਂ ਹੀ ਰਹਾਂ ਅਤੇ ਕਿਸੇ ਲਈ ਕੋਈ ਜਗ੍ਹਾ ਨਾ ਹੋਵੇ। ਇੰਨਾ ਕਹਿ ਕੇ ਉਸ ਵਿਅਕਤੀ ਨੇ ਉਹਨਾਂ ਬੌਧ ਭਿੱਖੂਆਂ ਨੂੰ ਪ੍ਰਣਾਮ ਕੀਤਾ ਅਤੇ ਵਾਪਸ ਆਪਣੇ ਘਰ ਲੌਟ ਗਿਆ। ਦੋਸਤੋ, ਸਾਡਾ ਜੀਵਨ ਵੀ ਇਕੱਲੇਪਨ ਨਾਲ ਭਰਿਆ ਹੋਇਆ ਹੈ। ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਹੈ ਤਾਂ ਕਿਸੇ ਕੋਲ ਸਾਰੇ ਕੁਝ ਹੋਣ ਦੇ ਬਾਵਜੂਦ ਵੀ ਉਹ ਇਕੱਲਾ ਹੈ ਅਤੇ ਇਸ ਇਕੱਲੇਪਨ ਦਾ ਕਾਰਨ ਹਮੇਸ਼ਾ ਹੋਰ ਹੀ ਹੁੰਦੇ ਹਨ। ਜਿੱਥੇ ਸਾਨੂੰ ਕਿਸੇ ਤੋਂ ਕੋਈ ਉਮੀਦ ਨਹੀਂ ਹੁੰਦੀ, ਅਸੀਂ ਸਿਰਫ ਆਪਣੇ ਨਾਲ ਹੁੰਦੇ ਹਾਂ। ਅਸੀਂ ਆਪਣੇ ਨਾਲ ਹਮੇਸ਼ਾ ਖੁਸ਼ ਰਹਿੰਦੇ ਹਾਂ। ਇੰਨੀ ਵੱਡੀ ਭੀੜ ਵਿੱਚ ਸਿਰਫ ਕੁਝ ਹੀ ਲੋਕ ਹੁੰਦੇ ਹਨ ਜੋ ਇਕਾਂਤ ਵਿੱਚ ਰਹਿ ਪਾਉਂਦੇ ਹਨ, ਜੋ ਖੁਦ ਨੂੰ ਜਾਣ ਪਾਉਂਦੇ ਹਨ, ਖੁਦ ਨੂੰ ਪਹਿਚਾਨ ਪਾਉਂਦੇ ਹਨ।
ਅਤੇ ਉਹ ਆਪਣੇ ਜੀਵਨ ਵਿੱਚ ਪਰਿਵਰਤਨ ਵੀ ਲਿਆ ਸਕਦੇ ਹਨ। ਉਹ ਆਪਣੇ ਜੀਵਨ ਵਿੱਚ ਜੋ ਚਾਹੁੰਦੇ ਹਨ, ਉਹ ਕਰ ਸਕਦੇ ਹਨ। ਉਹ ਇਸ ਭੀੜ ਤੇ ਵੀ ਰਾਜ ਕਰ ਸਕਦੇ ਹਨ ਅਤੇ ਉਹ ਚਾਹੇ ਤਾਂ ਇਸ ਭੀੜ ਨੂੰ ਜਿੱਥੇ ਚਾਹੇ ਉੱਥੇ ਲੈ ਜਾ ਸਕਦੇ ਹਨ। ਜੋ ਵਿਅਕਤੀ ਇਕਾਂਤ ਵਿੱਚ ਰਹਿੰਦਾ ਹੈ, ਉਸ ਦੇ ਵਿਚਾਰ ਬਹੁਤ ਹੀ ਸ਼ਕਤੀਸ਼ਾਲੀ ਹੁੰਦੇ ਹਨ। ਉਹ ਆਸਾਨੀ ਨਾਲ ਕਦੇ ਵੀ ਕਿਸੇ ਦੀ ਗੱਲ ਤੇ ਭਰੋਸਾ ਨਹੀਂ ਕਰਦੇ ਅਤੇ ਨਾ ਹੀ ਕਦੇ ਕਿਸੇ ਦੀ ਗੱਲ ਤੋਂ ਪ੍ਰਭਾਵਿਤ ਹੁੰਦੇ ਹਨ। ਪਰ ਇਕਾਂਤ ਦਾ ਅਰਥ ਇਹ ਨਹੀਂ ਹੈ ਕਿ ਤੁਸੀਂ ਇਹ ਸੰਸਾਰ ਛੱਡ ਕੇ, ਆਪਣਾ ਘਰ-ਬਾਰ ਛੱਡ ਕੇ ਕਿਤੇ ਹੋਰ ਚਲੇ ਜਾਓ। ਇਸ ਦਾ ਅਰਥ ਇਹ ਹੈ ਕਿ ਤੁਸੀਂ ਇਸ ਭੀੜ ਵਿੱਚ ਰਹਿ ਕੇ, ਇਸ ਸੰਸਾਰ ਵਿੱਚ ਰਹਿ ਕੇ ਵੀ ਇਸ ਭੀੜ ਦਾ ਹਿੱਸਾ ਨਾ ਬਣੋ ਅਤੇ ਨਾ ਹੀ ਸੰਸਾਰ ਦਾ ਹਿੱਸਾ ਬਣੋ। ਹਾਂ, ਸੰਸਾਰ ਦੇ ਸਾਰੇ ਕੰਮ ਕਰਦੇ ਹੋਏ ਵੀ ਤੁਸੀਂ ਆਪਣੇ ਨਾਲ ਰਹੋ, ਆਪਣੇ ਆਪ ਖੁਸ਼ ਰਹੋ, ਆਪਣੇ ਦੁੱਖ ਵਿੱਚ ਰੋਵੋ, ਆਪਣੀ ਖੁਸ਼ੀ ਵਿੱਚ ਹੱਸੋ ਅਤੇ ਆਪਣੇ ਉੱਤੇ ਭਰੋਸਾ ਕਰੋ। ਦੋਸਤੋ, ਅੱਜ ਦੀ ਇਸ ਵੀਡੀਓ ਤੋਂ ਤੁਸੀਂ ਕੀ ਸਿੱਖਿਆ, ਉਹ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਅਤੇ ਇਸ ਦੇ ਨਾਲ ਹੀ ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਜ਼ਰੂਰ ਕਰੋ ਅਤੇ ਸਾਨੂੰ ਅਜਿਹਾ ਹੀ ਸਪੋਰਟ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਦੇ ਬਟਨ ਨੂੰ ਜ਼ਰੂਰ ਦਬਾਓ। ਤਾਂ ਚਲੋ ਫਿਰ ਮਿਲਦੇ ਹਾਂ ਅਜਿਹੀ ਹੀ ਇੱਕ ਹੋਰ ਵੀਡੀਓ ਵਿੱਚ। ਤਦ ਤੱਕ ਲਈ ਆਪਣਾ ਖਿਆਲ ਰੱਖੋ। ਧੰਨਵਾਦ ਅਤੇ ਨਮੋ ਬੁੱਧਾਏ।